ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਤੀਜੇ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ। ਸ਼ੰਤ ਦੇ ਵਿੱਚ ਮਹਾਰਾਜ ਜੀ ਦਾ ਇਹ ਛੇਵਾਂ ਬੰਦ ਆਰੰਭ ਹੁੰਦਾ ਹੈ। ਆਓ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਤੀਜੇ ਘਰ ਸੁਰ ਤਾਲ ਦੇ ਵਿੱਚ ਇਹ ਸ਼ੰਤ ਦੀ ਰਮਤਾ ਕਰਦੇ ਹਨ। ਆਓ ਛੇਵੇਂ ਬੰਦ ਦੇ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ ਜੀ। ਮਨ ਤੂੰ ਮਤ ਮਾਨ ਕਰਹਿ, ਜੇ ਹਉ ਕਿਛ ਜਾਣਦਾ, ਗੁਰਮੁਖ ਨਿਮਾਣਾ ਹੋਏ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਇਹ ਵੀ ਬੰਦ ਮਨ ਨੂੰ ਸੰਬੋਧਨ ਕਰਦੇ ਹੋਏ ਉਚਾਰਨ ਕਰਦੇ ਹਨ। ਮਨ ਤੂੰ ਮਤ ਮਾਨ ਕਰੇ, ਜੇ ਹਉ ਕਿਛ ਜਾਣਦਾ, ਗੁਰਮੁਖ ਨਿਮਾਣਾ ਹੋਏ। ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਬਚਨ ਕਰਦੇ ਹਨ, ਮਨ ਤੂੰ ਮਨ ਦਾ ਮਾਨ ਤਿਆਗਣਾ ਕਰ, ਤੂੰ ਮਤ ਜਾਣੇ ਕਿ ਮੈਂ ਮਾਨ ਕਰ ਲਵਾਂ, ਹੰਕਾਰ ਕਰ ਲਵਾਂ। ਮਨ ਤੂੰ ਮਤ ਮਾਨ ਕਰੇ। ਮਹਾਰਾਜ ਜੀ ਕਹਿੰਦੇ ਮਤ ਮਾਨ ਕਰਨਾ ਕਰ, ਮਤ ਤਿਆਗਣਾ ਕਰ, ਇਹ ਮਾਣ ਨੂੰ ਤਿਆਗ ਦੇ, ਕਿਉਂਕਿ ਹਉ ਜਿਉ ਹਉ ਕਿਛ ਜਾਣਦਾ, ਇਹ ਮਨ ਦੇ ਵਿੱਚ ਭਰਮ ਛੱਡ ਦੇ, ਹਉਮੈ ਛੱਡ ਦੇ ਕਿ ਮੈਂ ਸਭ ਕੁਛ ਜਾਣਦਾ ਵਾਂ। ਮਹਾਰਾਜ ਜੀ ਕਹਿੰਦੇ ਨਿਮਾਣਾ ਬਣ ਕੇ ਗੁਰਮਤਿ, ਗੁਰੂ ਦੀ ਮੱਤ ਲੈ ਕੇ ਤੂੰ ਨਿਮਾਣਾ ਬਣ ਕੇ ਰਹਿਣਾ ਕਰ। ਅੰਤਰ ਅਗਿਆਨ ਹਉ ਬੁੱਧ ਹੈ, ਸੱਚ ਸ਼ਬਦ ਮਲ ਖੋਹ। ਮਹਾਰਾਜ ਜੀ ਕਹਿੰਦੇ ਅੰਤਰ, ਮਹਾਰਾਜ ਜੀ ਕਹਿੰਦੇ ਤੇਰੇ ਅਗਿਆਨਤਾ ਕਰਕੇ ਉਹ ਮਾਲਕ ਨਾਲੋਂ ਵਿੱਥ ਹੈ।
ਅੰਦਰ ਜਿਹੜੀ ਤੇਰੀ ਗਿਆਨਤਾ ਹੈ, ਹਉਮੈ ਹੈ, ਹਉ ਬੁੱਧ। ਮਹਾਰਾਜ ਜੀ ਕਹਿੰਦੇ ਜਿਹੜੇ ਮਨ ਦੇ ਅੰਦਰ ਹਉਮੈ ਹੈ, ਗਿਆਨਤਾ, ਇਹਦੇ ਕਰਕੇ ਉਹ ਮਾਲਕ ਨਾਲੋਂ ਦੂਰ ਹੈ, ਮਾਲਕ ਨਾਲੋਂ ਵਿੱਥ ਹੈ। ਤੇ ਮਹਾਰਾਜ ਜੀ ਕਹਿੰਦੇ ਉਹ ਮਾਲਕ ਨਾਲ ਮਿਲ ਕੇ ਅੰਤਰ ਅਗਿਆਨ ਹਉ ਬੁੱਧ ਹੈ, ਸੱਚ ਸ਼ਬਦ ਮਲ ਖੋਹ। ਮਹਾਰਾਜ ਜੀ ਕਹਿੰਦੇ ਸੱਚੇ ਸ਼ਬਦ ਦੇ ਨਾਲ ਇਹ ਮਲ ਧੁੱਪਣੀ ਹੈ। ਇਹ ਗਿਆਨਤਾ ਤੋਂ ਛੁਟਕਾਰਾ ਮਿਲਣਾ ਹੈ। ਮਨ ਦੀ ਜਿਹੜੀ ਮੱਤ ਹੈ, ਮੈਲੀ ਮੱਤ ਹੈ, ਗਿਆਨਤਾ, ਇਹ ਸਤਿਗੁਰੂ ਜੀ ਕਹਿੰਦੇ ਉਹ ਸੱਚੇ ਸ਼ਬਦ ਦੇ ਨਾਲ ਧੁੱਪ ਜਾਣੀ ਹੈ। ਇਸ ਕਰਕੇ ਤੂੰ ਸੱਚੇ ਸ਼ਬਦ ਦਾ ਆਸਰਾ ਓਟ ਲੈ, ਇਹ ਮੱਤ ਨੂੰ ਤਿਆਗਣਾ ਕਰ। ਹਉ ਨਿਮਾਣਾ ਸਤਿਗੁਰ ਆਗੈ, ਮਤ ਕਿਛ ਆਪ ਲਖਾਵਹਿ। ਮਹਾਰਾਜ ਜੀ ਕਹਿੰਦੇ ਨਿਮਾਣਾ ਬਣ ਕੇ ਰਹਿ, ਨਿਮਾਣਾਪਨ ਧਾਰਨ ਕਰ। ਹਉ ਨਿਮਾਣਾ ਸਤਿਗੁਰ ਆਗੈ। ਮਹਾਰਾਜ ਜੀ ਕਹਿੰਦੇ ਸੱਚੇ ਸਤਿਗੁਰ ਅੱਗੇ ਨਿਮਾਣਾ ਪਨ ਜਿਹੜਾ ਉਹ ਧਾਰਨ ਕਰਕੇ ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਹੈ। ਮਤ ਕਿਛ ਆਪ ਲਖਾਏ। ਮਹਾਰਾਜ ਜੀ ਕਹਿੰਦੇ ਆਪਣੀ ਮੱਤ ਨੂੰ ਛੱਡ ਦੇ। ਮਹਾਰਾਜ ਜੀ ਕਹਿੰਦੇ ਵਿਸਾਰ ਦੇ, ਨਿਮਾਣਾ ਬਣ ਕੇ ਸਤਿਗੁਰ ਦੇ ਅੱਗੇ ਨਿਮਾਣਾ ਬਣ ਕੇ ਰਹਿਣਾ ਕਰ। ਆਪਣੇ ਹੰਕਾਰ ਜਗਤ ਜਲਿਆ, ਮਤ ਤੂੰ ਆਪਣਾ ਆਪ ਗਵਾਵੇ। ਮਹਾਰਾਜ ਜੀ ਕਹਿੰਦੇ ਹੰਕਾਰ ਦੇ ਨਾਲ ਹੀ ਜਗਤ ਜਲਦਾ ਪਿਆ। ਗੁਰੂ ਅਮਰਦਾਸ ਜੀ ਕਹਿੰਦੇ ਇਹ ਮਨਾ ਹੰਕਾਰ ਦੇ ਨਾਲ ਹੀ ਹਉਮੈ ਦੇ ਵਿੱਚ ਹੀ ਫਸਿਆ ਹੋਇਆ ਜਗਤ ਜਿਹੜਾ ਸਿੱਟੀ ਜਲ ਬਲ ਰਹੀ ਹੈ। ਜਲ ਜਾਓ ਜੀਵਨ ਨਾਮ ਬਿਨਾ। ਮਹਾਰਾਜ ਜੀ ਬਚਨ ਕਰਦੇ, ਨਾਮ ਤੋਂ ਬਿਨਾ ਮਰ ਕੇ ਕਹਿੰਦੇ ਜੀਵਨ ਜਲਦਾ ਸੜਦਾ ਹੈ। ਆਪਣੇ ਹੰਕਾਰ ਨੂੰ ਤਿਆਗ ਤੇ ਆਪਣਾ ਹਉਮੈ ਨੂੰ ਛੱਡਣਾ ਕਰ। ਜਗਤ ਇਹਦੇ ਵਿੱਚ ਹੀ ਸਾਰਾ ਮਹਾਰਾਜ ਜੀ ਕਹਿੰਦੇ ਜਲ ਸੜ ਰਿਹਾ। ਮਤ ਤੂੰ ਮਹਾਰਾਜ ਜੀ ਕਹਿੰਦੇ ਆਪਣਾ ਆਪ ਗਵਾਵੇਂ। ਮਹਾਰਾਜ ਜੀ ਕਹਿੰਦੇ ਤੂੰ ਮਤ ਆਪਣਾ ਆਪ ਗਵਾਣਾ ਕਰ, ਤੂੰ ਆਪਣਾ ਆਪ ਗਵਾ ਰਿਹਾ ਹੰਕਾਰ ਦੇ ਵਿੱਚ, ਹਉਮੈ ਦੇ ਵਿੱਚ। ਮਹਾਰਾਜ ਜੀ ਕਹਿੰਦੇ ਮਤ ਕਰਨਾ ਕਰ। ਸਤਿਗੁਰ ਕੈ ਭਾਣੇ ਕਰੇ ਕਾਰ, ਸਤਿਗੁਰ ਕੈ ਭਾਣੇ ਲਾਗ ਰਹੋ। ਮਹਾਰਾਜ ਜੀ ਕਹਿੰਦੇ ਸਤਿਗੁਰ ਦੇ ਭਾਣੇ ਵਿੱਚ ਤੂੰ ਰਹਿਣਾ ਕਰ। ਜੇ ਉਹਦੇ ਭਾਣੇ ਵਿੱਚ ਰਹੇਗਾ, ਕਾਰ ਕਮਾਏਗਾ, ਤੇ ਮਹਾਰਾਜ ਜੀ ਕਹਿੰਦੇ ਠੀਕ ਹੈ। ਸਤਿਗੁਰ ਕੈ ਭਾਣੇ ਕਰੇ ਕਾਰ, ਸਤਿਗੁਰ ਕੈ ਭਾਣੇ ਲਾਗ ਰਹੋ। ਮਹਾਰਾਜ ਜੀ ਕਹਿੰਦੇ ਉਹਦੇ ਭਾਣੇ ਵਿੱਚ ਤੂੰ ਲੱਗ ਕੇ ਰਹਿ, ਚਿੱਤ ਲਾ ਕੇ ਰੱਖ, ਉਹਦੇ ਹੁਕਮ ਦੇ ਵਿੱਚ ਰਹਿ, ਉਹਦੇ ਹੁਕਮ ਦੇ ਵਿੱਚ ਤੂੰ ਕਾਰ ਕਮਾ, ਉਹਦੇ ਹੁਕਮ ਵਿੱਚ ਤੂੰ ਸੰਸਾਰ ਵਿੱਚ ਜਿਹੜੀ ਕਾਰ ਕਰਦਾ ਉਹ ਵੀ ਉਹਦੇ ਹੁਕਮ ਵਿੱਚ ਹੈ। ਤੇ ਮਹਾਰਾਜ ਜੀ ਕਹਿੰਦੇ ਉਹਦੇ ਭਾਣੇ ਵਿੱਚ ਲੱਗਿਆ ਰਹਿ। ਇਉਂ ਕਹੈ ਨਾਨਕ ਆਪ ਛੱਡ ਸੁਖ ਪਾਵੈ, ਮਨ ਨਿਮਾਣਾ ਹੋਏ ਰਹ। ਮਹਾਰਾਜ ਜੀ ਕਹਿੰਦੇ ਅਖੀਰਲੀ ਤੁਕ ਵਿੱਚ ਫਿਰ ਦ੍ਰਿੜ ਕਰਾਉਂਦੇ ਹਨ, ਕਹਿੰਦੇ ਇਉਂ ਕਹੇ ਨਾਨਕ ਆਪ ਛੱਡ, ਆਪੇ ਨੂੰ ਮਹਾਰਾਜ ਜੀ ਕਹਿੰਦੇ ਛੱਡਣਾ ਕਰ ਤਾਂ ਸੁਖ ਮਿਲੇਗਾ। ਇਉਂ ਕਹੇ ਨਾਨਕ ਆਪ ਛੱਡ ਸੁਖ ਪਾਵੈ। ਮਹਾਰਾਜ ਜੀ ਕਹਿੰਦੇ ਆਪੇ ਨੂੰ ਤਿਆਗਣਾ ਕਰ ਤੇ ਫਿਰ ਸੁਖ ਪਾਵੇਂਗਾ, ਸੁਖ ਮਿਲੇਗਾ। ਮਾਣ ਨੂੰ ਤਿਆਗ ਦੇ, ਮਨ ਮਾਣਾਪਨ ਧਾਰਨ ਕਰ ਲੈ। ਨਿਮਾਣਾਪਨ ਮਹਾਰਾਜ ਜੀ ਕਹਿੰਦੇ ਧਾਰਨ ਕਰ, ਨਿਮਾਣਾ ਹੋਏ ਰਹੋ। ਮਹਾਰਾਜ ਜੀ ਕਹਿੰਦੇ ਨੀਵਾਂ ਹੋ ਕੇ ਰਹਿ, ਨਿਮਾਣਾ ਹੋ ਕੇ ਰਹਿ, ਉੱਚਾਪਨ ਛੱਡ ਦੇ, ਮਾਣ ਤਿਆਗ ਦੇ, ਹਉਮੈ ਨੂੰ ਛੱਡ ਦੇ। ਉਹ ਮਾਲਕ ਅੱਗੇ ਤਾਂ ਨੀਵਾਂ ਬਣ ਕੇ ਹੀ ਰਹਿਣਾ ਪੈਣਾ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਿਆਂ ਤੂੰ ਮਾਣ ਨਾ ਕਰੀਂ। ਫਲ ਵੀ ਨੀਵਿਆਂ ਰੁੱਖਾਂ ਨੂੰ ਹੀ ਲੱਗਦੇ ਹਨ। ਮਹਾਰਾਜ ਜੀ ਬਚਨ ਕਰਦੇ ਹਨ ਬਾਣੀ ਵਿੱਚ, ਸਿੰਬਲ ਦਾ ਰੁੱਖ ਕਿੰਨਾ ਵੱਡਾ ਹੁੰਦਾ। ਸਿੰਬਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ। ਸਿੰਬਲ ਦਾ ਰੁੱਖ ਜਿਹੜਾ ਉਹ ਬਹੁਤ ਘੱਟ ਆਪਾਂ ਦੇਖਿਆ, ਕਿਤੇ ਕਿਤੇ ਹੁੰਦਾ, ਕਿਤੇ ਨਜ਼ਰ ਆਉਂਦਾ ਨਾ ਪਹਾੜੀ ਇਲਾਕੇ ਦੇ ਵਿੱਚ, ਉਹ ਬਹੁਤ ਉੱਚਾ ਹੁੰਦਾ ਸਿੰਬਲ ਦਾ ਰੁੱਖ। ਉਹਦੇ ਟਾਹਣ ਬੜੇ ਉੱਚੇ ਚਲੇ ਜਾਂਦੇ ਹਨ। ਉਹਨੂੰ ਫਲ ਤੇ ਲੱਗਦਾ, ਫੁੱਲ ਵੀ ਲੱਗਦੇ ਹਨ, ਪਰ ਫਲ ਫਿੱਕੇ ਫੁੱਲ ਬੱਕ ਬੱਕੇ। ਉਹਦੇ ਫਲ ਵੀ ਫਿੱਕੇ ਹੁੰਦੇ ਹਨ, ਫੁੱਲ ਬੱਕ ਬੱਕੇ ਹੁੰਦੇ ਹਨ। ਕੋਈ ਉਹਦੇ ਉੱਤੇ ਪੰਛੀ ਨਹੀਂ ਬੈਠਦਾ, ਜੇ ਬਹਿੰਦਾ ਉਹਦੇ ਫਲ ਨੂੰ ਦੇਖ ਕੇ ਉੱਡ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਉਹਨੂੰ ਮਾਣ ਹੈ ਆਪਣੇ ਉੱਚੇਪਣ ਦਾ ਕਿ ਮੈਂ ਬੜਾ ਉੱਚਾ ਵਾਂ, ਪਰ ਉਹਨੂੰ ਕੋਈ ਫਲ ਚੱਜ ਦਾ ਨਹੀਂ ਲੱਗਦਾ, ਫੁੱਲ ਚੱਜ ਦਾ ਨਹੀਂ ਲੱਗਦਾ। ਤੇ ਨੀਵੇਂ ਰੁੱਖਾਂ ਨੂੰ ਚੰਗੇ ਸੋਹਣੇ ਫਲ, ਮਿੱਠੇ ਫਲ ਲੱਗਦੇ ਹਨ। ਦੇਖਦੇ ਨੇ ਛੋਟੇ ਛੋਟੇ ਬੂਟੇ ਹੁੰਦੇ ਨੇ, ਉਹਨਾਂ ਨੂੰ ਫਲ ਲੱਗਣੇ ਸ਼ੁਰੂ ਹੋ ਜਾਂਦੇ ਨੇ। ਉਹ ਜਦੋਂ ਫਲ ਲੱਗਦਾ ਨਾ ਬਹੁਤਾ, ਉਹਦੀਆਂ ਟਾਹਣੀਆਂ ਝੁਕ ਜਾਂਦੀਆਂ ਫਲਾਂ ਵਾਲੇ ਬੂਟਿਆਂ ਦੀਆਂ, ਫਲਾਂ ਦੇ ਭਾਰ ਦੇ ਨਾਲ ਟਾਹਣੀਆਂ ਨੀਵੀਆਂ ਹੋ ਜਾਂਦੀਆਂ ਹਨ। ਤੇ ਮਹਾਰਾਜ ਜੀ ਕਹਿੰਦੇ ਉਹ ਫਲ ਫਿਰ ਲੋਕ ਉਹਦਾ ਰਸ ਵੀ ਲੈਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਤੂੰ ਨੀਵਾਂਪਣ ਧਾਰਨ ਕਰ, ਫਲ ਨੀਵਿਆਂ ਰੁੱਖਾਂ ਨੂੰ ਹੀ ਲੱਗਦੇ ਨੇ, ਉੱਚਿਆਂ ਨੂੰ ਜਿਹੜੇ ਹੰਕਾਰ ਨਾਲ ਉੱਚੇ ਰਹਿੰਦੇ ਹਨ, ਨੀਵੇਂ ਨਹੀਂ, ਉਹਨਾਂ ਨੂੰ ਕੋਈ ਫਲ ਨਹੀਂ ਲੱਗਦਾ। ਤੇ ਮਹਾਰਾਜ ਜੀ ਇੱਥੇ ਸਮਝਾਉਣਾ ਕਰਦੇ ਹਨ ਮਨ ਨੂੰ ਸੰਬੋਧਨ ਕਰਦੇ ਹੋਏ, ਕਹਿੰਦੇ ਇਸੇ ਤਰ੍ਹਾਂ ਇਹ ਮਨਾ ਤੂੰ ਨੀਵਾਂਪਨ ਧਾਰਨ ਕਰ। ਸਤਿਗੁਰੂ ਜੀ ਕਹਿੰਦੇ ਇਉਂ ਕਹੇ ਨਾਨਕ ਆਪ ਛੱਡ ਸੁਖ ਪਾਵੈ। ਮਹਾਰਾਜ ਜੀ ਕਹਿੰਦੇ ਉਹ ਆਪਾ ਭਾਵ ਉੱਚਾਪਨ ਛੱਡ ਕੇ ਤੈਨੂੰ ਸੁੱਖ ਮਿਲਣਾ। ਮਨ ਨਿਮਾਣਾ ਹੋਏ, ਜਦੋਂ ਨਿਮਾਣਾ ਹੋ ਕੇ ਤੂੰ ਰਵੇਂਗਾ, ਨੀਵਾਂ ਹੋ ਕੇ ਰਵੇਂਗਾ, ਮਹਾਰਾਜ ਜੀ ਕਹਿੰਦੇ ਉਦੋਂ ਤੈਨੂੰ ਫਲ ਲੱਗੇਗਾ, ਨਾਮ ਦਾ ਫਲ, ਜਿਹੜਾ ਕਿ ਇਹ ਆਤਮਾ ਨੂੰ ਰਸ ਦੇਵੇਗਾ। ਧੰਨ ਸੋ ਵੇਲਾ, ਅਗਲਾ ਪਦ ਮਹਾਰਾਜ ਜੀ ਅੱਠਵਾਂ ਆਰੰਭ ਕਰਦੇ ਹਨ ਭਾਈ। ਧੰਨ ਸੋ ਵੇਲਾ ਜਿਤ ਮੈਂ ਸਤਿਗੁਰ ਮਿਲਿਆ, ਸੋ ਸੋ ਚਿਤ ਆਇਆ।
ਇੱਥੇ ਉਦਾਹਰਣ ਪੈਦਾ ਹੁੰਦੀ ਹੈ। ਮਹਾਰਾਜ ਜੀ ਬਚਨ ਕਰਦੇ ਨੇ, ਧੰਨ ਸੁਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰੂ ਚਰਨਾ, ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ। ਇਹ ਸ਼ਬਦ ਉਚਾਰਨ ਕਰਦੇ ਹਨ। ਇੱਥੇ ਵੀ ਮਹਾਰਾਜ ਜੀ ਬਚਨ ਕਰਦੇ ਹਨ ਤੀਜੇ ਪਾਤਸ਼ਾਹ, ਧੰਨ ਸੋ ਵੇਲਾ ਜਿਤ ਮੈਂ ਸਤਿਗੁਰ ਮਿਲਿਆ। ਮਹਾਰਾਜ ਜੀ ਕਹਿੰਦੇ ਉਹ ਧੰਨ ਉਹ ਸਮਾਂ ਹੈ, ਉਹ ਵੇਲਾ ਧੰਨ ਹੈ। ਮਹਾਰਾਜ ਜੀ ਕਹਿੰਦੇ ਭਾਗਾਂ ਵਾਲਾ ਉਹ ਸਮਾਂ ਹੈ, ਉਹ ਵੇਲਾ ਭਾਗਾਂ ਵਾਲਾ ਹੈ। ਮਹਾਰਾਜ ਜੀ ਕਹਿੰਦੇ ਜਿਸ ਵੇਲੇ ਜਿਤ ਮੈਂ ਸਤਿਗੁਰ ਮਿਲਿਆ, ਜਿਸ ਵੇਲੇ ਸਤਿਗੁਰ ਨਾਲ ਸਾਡਾ ਮੇਲ ਹੋਇਆ, ਉਹ ਸਮਾਂ ਧੰਨ ਬਣ ਜਾਂਦਾ। ਪਿਆਰਿਓ, ਸਮਾਂ ਮਹਾਰਾਜ ਜੀ ਕਹਿੰਦੇ ਧੰਨਤਾ ਯੋਗ ਹੈ ਜਿਸ ਟਾਈਮ ਅਸੀਂ ਸਤਿਗੁਰ ਦੇ ਨਾਲ ਮੇਲ ਬਣਾਇਆ, ਚੱਲ ਕੇ ਆਉਂਦੇ ਨਾ ਸਤਿਗੁਰ ਦੇ ਚਰਨਾਂ ਵਿੱਚ ਦਰਸ਼ਨ ਕਰਨ, ਇਹ ਸਮਾਂ ਧੰਨ ਬਣ ਜਾਂਦਾ ਹੈ। ਕਿਉਂਕਿ ਮਹਾਰਾਜ ਜੀ ਆਪ ਕਿਰਪਾ ਕਰਦੇ ਨੇ ਤਾਂ ਅਸੀਂ ਮਹਾਰਾਜ ਜੀ ਮਨ ਨੂੰ ਉੱਦਮ ਬਖਸ਼ਦੇ ਨੇ ਤੇ ਮਨ ਜਿਹੜਾ ਉਹ ਗਵਾਹੀ ਭਰਦਾ, ਕਹਿੰਦਾ ਚੱਲ ਭਾਈ ਗੁਰੂ ਘਰ ਜਾ ਕੇ ਮੱਥਾ ਟੇਕ ਆਈਏ। ਮਨ ਕਹਿੰਦਾ ਸਾਨੂੰ, ਸਾਡਾ ਸਰੀਰ ਤਾਂ ਤੁਰਦਾ। ਤੇ ਮਹਾਰਾਜ ਜੀ ਕਹਿੰਦੇ ਉਹ ਸਮਾਂ ਧੰਨ ਬਣ ਜਾਂਦਾ। ਧੰਨ ਸੋ ਵੇਲਾ ਜਿਤ ਮੈਂ ਸਤਿਗੁਰ ਮਿਲਿਆ। ਗੁਰੂ ਅਮਰਦਾਸ ਜੀ ਕਹਿੰਦੇ ਜਦੋਂ ਗੁਰੂ ਦਾ ਨਾਲ ਸਾਡਾ ਮੇਲ ਹੋਇਆ, ਗੁਰੂ ਦੇ ਦਰਸ਼ਨ ਪਾਏ, ਉਹ ਭਾਗਾਂ ਵਾਲਾ ਸਮਾਂ ਹੈ। ਸੋ ਸਹੋ ਚਿੱਤ ਆਇਆ, ਜਦੋਂ ਚਿੱਤ ਦੇ ਵਿੱਚ ਉਹ ਸੱਚਾ ਮਾਲਕ, ਸੱਚਾ ਗੁਰੂ, ਉਹ ਸ਼ਾਹ ਚਿੱਤ ਵਿੱਚ ਆ ਵਸਿਆ। ਸਰੀਰ ਕਰਕੇ ਤਾਂ ਅਸੀਂ ਧੰਨ ਹੁੰਦੀ ਹਾਂ ਜਦੋਂ ਉਹਦੇ ਦਰਸ਼ਨ ਪਾਉਂਦੇ ਹਾਂ, ਪਰ ਜਿਹੜਾ ਮਨ ਵੀ ਉੱਥੇ ਚਾਹੀਦਾ। ਚਿੱਤ ਕਹਿ ਤਾ ਨਾ ਮਹਾਰਾਜ ਨੇ, ਗੁਰੂ ਅਮਰਦਾਸ ਜੀ ਕਹਿੰਦੇ ਚਿੱਤ ਵੀ ਉਹਦੇ ਦਰਸ਼ਨ ਕਰਨ ਨੂੰ ਹਾਜ਼ਰ ਹੋਣਾ ਚਾਹੀਦਾ। ਸੋ ਸਹੋ ਚਿੱਤ ਆਇਆ, ਜਦੋਂ ਚਿੱਤ ਦੇ ਵਿੱਚ ਉਹ ਮਾਲਕ ਹਾਜ਼ਰ ਹੋ ਗਿਆ, ਮਾਲਕ ਦਾ ਮੇਲ ਹੋ ਗਿਆ ਚਿੱਤ ਦਾ, ਮਨ ਦਾ, ਉਹ ਧੰਨ ਸਮਾਂ ਬਣ ਗਿਆ। ਮਹਾਰਾਜ ਜੀ ਕਹਿੰਦੇ ਉਹ ਸਮਾਂ ਭਾਗਾਂ ਵਾਲਾ ਬਣ ਗਿਆ। ਮਹਾ ਆਨੰਦ ਸਹਿਜ ਭਇਆ, ਮਨ ਤਨ ਸੁਖ ਪਾਇਆ। ਫਿਰ ਮਹਾਰਾਜ ਜੀ ਪਿਆਰਿਓ ਕਹਿੰਦੇ ਨੇ ਮਹਾ ਆਨੰਦ ਬਣਿਆ, ਸਹਿਜ ਭਇਆ, ਫਿਰ ਸਹਿਜ ਵਿੱਚ ਆ ਗਿਆ ਮਨ, ਮਹਾ ਆਨੰਦ ਦੀ ਪ੍ਰਾਪਤੀ ਹੋਈ, ਮਨ ਤਨ ਸੁਖ ਪਾਇਆ, ਮਨ ਤੇ ਤਨ ਪੱਖੋਂ ਸੁਖੀ ਹੋ ਗਿਆ। ਜਦੋਂ ਗੁਰਮੁਖ ਪਿਆਰਾ ਉਹਦੇ ਨਾਲ ਮੇਲ ਬਣਾਉਂਦਾ ਤੇ ਮਹਾਰਾਜ ਜੀ ਕਹਿੰਦੇ ਉਹ ਬ੍ਰਹਮਾਨੰਦ ਦੀ ਪ੍ਰਾਪਤੀ ਜਦੋਂ ਹੁੰਦੀ ਹੈ, ਸਹਿਜ ਅਵਸਥਾ ਵਿੱਚ ਆਉਂਦਾ ਮਨ, ਤੇ ਮਹਾਰਾਜ ਜੀ ਕਹਿੰਦੇ ਮਨ ਤੇ ਤਨ ਦੋਵਾਂ ਪੱਖੋਂ ਮਨੁੱਖ ਸੁਖੀ ਹੋ ਜਾਂਦਾ। ਸੋ ਸਹੋ ਚਿੱਤ ਆਇਆ, ਮਨ ਵਸਿਆ, ਅਵਗੁਣ ਸਭ ਵਿਸਾਰੇ। ਮਹਾਰਾਜ ਜੀ ਬਚਨ ਕਰ ਰਹੇ ਹਨ, ਕਹਿੰਦੇ ਜਦੋਂ ਸਹੋ ਜਿਹੜਾ ਨਾ ਪਰਮੀਤਮ ਪਿਆਰਾ ਪ੍ਰਭੂ ਚਿੱਤ ਵਿੱਚ ਆ ਜਾਂਦਾ, ਚਿੱਤ ਵਿੱਚ ਆ ਵਸਦਾ, ਹਿਰਦੇ ਵਿੱਚ ਪ੍ਰਕਾਸ਼ ਹੋ ਜਾਂਦਾ, ਮਨ ਵਸਿਆ। ਤੇ ਮਹਾਰਾਜ ਜੀ ਕਹਿੰਦੇ ਔਗਣ ਸਭ ਵਿਸਾਰੇ। ਮਹਾਰਾਜ ਜੀ ਕਹਿੰਦੇ ਔਗਣ ਆਪ ਹੀ ਨੱਸ ਜਾਂਦੇ ਹਨ, ਔਗਣ ਵਿਸਰ ਜਾਂਦੇ ਹਨ, ਗੁਣ ਜਿਹੜੇ ਨੂੰ ਅੰਦਰ ਆ ਜਾਂਦੇ ਹਨ। ਇਹ ਸਤਿਗੁਰ ਦੀ ਪ੍ਰਾਪਤੀ ਹੈ। ਜਦੋਂ ਕਿਸੇ ਸਰੀਰ ਦੇ ਅੰਦਰ ਸਹੋ ਵਸ ਜਾਂਦਾ ਨਾ, ਚਿੱਤ ਵਿੱਚ ਆ ਜਾਂਦਾ, ਮਨ ਵਿੱਚ ਵਸਦਾ, ਔਗਣਾਂ ਨੂੰ ਕੱਟ ਦਿੰਦਾ, ਔਗਣ ਆਪਣੇ ਆਪ ਦੇਖ ਕੇ ਨੱਠ ਜਾਂਦੇ ਹਨ। ਜਦੋਂ ਦੇਖਦੇ ਆ ਨਾ ਚਾਨਣ ਆਉਂਦਾ, ਦਿਨ ਚੜ੍ਹਦਾ, ਸੂਰਜ ਦੀਆਂ ਕਿਰਨਾਂ ਦੇ ਨਾਲ ਅੰਧੇਰਾ ਜਿਹੜਾ ਨੱਠ ਜਾਂਦਾ, ਭੱਜ ਜਾਂਦਾ। ਕਿਸੇ ਕਮਰੇ ਵਿੱਚ ਕਿਰਨਾਂ ਆ ਜਾਣ, ਚਾਨਣ ਆ ਜੇ, ਤੇ ਉੱਥੋਂ ਅੰਧੇਰਾ ਭੱਜ ਜਾਂਦਾ। ਇਸੇ ਤਰ੍ਹਾਂ ਹੀ ਪਿਆਰਿਓ, ਉਹ ਮਾਲਕ ਜਦੋਂ ਆਪ ਪ੍ਰਕਾਸ਼ ਹੁੰਦਾ, ਮਨ ਦੇ ਵਿੱਚ ਵਸਦਾ, ਔਗਣ ਆਪਣੇ ਆਪ ਨੱਠ ਜਾਂਦੇ ਨੇ, ਭੱਜ ਜਾਂਦੇ ਨੇ। ਜਾਂ ਤਿਸ ਭਾਣਾ ਗੁਣ ਪ੍ਰਗਟ ਹੋਏ, ਸਤਿਗੁਰ ਆਪ ਸਵਾਰੇ। ਤੇ ਮਹਾਰਾਜ ਜੀ ਕਹਿੰਦੇ ਜਦੋਂ ਸਤਿਗੁਰ ਆਪ ਕਿਰਪਾ ਕਰਦਾ, ਭਾਵ ਜਦੋਂ ਸਤਿਗੁਰ ਆਪ ਸਵਾਰਦਾ, ਉਹ ਸਮਾਂ ਬਖਸ਼ਦਾ, ਕਿਰਪਾ ਕਰ ਦਿੰਦਾ। ਮਹਾਰਾਜ ਜੀ ਕਹਿੰਦੇ ਜਾਂ ਤਿਸ ਭਾਣਾ ਗੁਣ ਪ੍ਰਗਟ ਹੋਏ, ਤੇ ਮਹਾਰਾਜ ਜੀ ਕਹਿੰਦੇ ਫਿਰ ਉਹ ਸਮਾਂ ਪ੍ਰਗਟ ਹੁੰਦਾ, ਉਹ ਅੰਦਰ ਪ੍ਰਕਾਸ਼ ਹੋ ਜਾਂਦਾ, ਉਹ ਭਾਣਾ ਮਹਾਰਾਜ ਜੀ ਕਹਿੰਦੇ ਹਿਰਦੇ ਵਿੱਚ ਵਸ ਜਾਂਦਾ, ਭਾਣਾ ਮੰਨਣ ਦੀ ਤਾਕਤ ਆ ਜਾਂਦੀ ਹੈ। ਜਦੋਂ ਗੁਣ ਪ੍ਰਗਟ ਹੁੰਦਾ ਹਿਰਦੇ ਵਿੱਚ, ਕਿਵੇਂ? ਜਦੋਂ ਸਤਿਗੁਰੂ ਜੀ ਕਿਰਪਾ ਧਾਰ ਜਾਣ, ਆਪ ਕਿਰਪਾ ਆਪ ਸਵਾਰਦੇ ਹਨ। ਸੇ ਜਨ ਪ੍ਰਵਾਨ ਹੋਏ ਜਿਨੀ ਇਕ ਮਨ ਦ੍ਰਿੜ ਦ੍ਰਿੜਿਆ, ਦੁਤੀਆ ਭਉ ਚੁਕਾਇਆ। ਦੂਜਾ ਭਉ ਮਹਾਰਾਜ ਜੀ ਚੁੱਕ ਦਿੰਦੇ ਹਨ। ਇੱਥੇ ਮਹਾਰਾਜ ਜੀ ਬਚਨ ਕਰਦੇ ਹਨ, ਸੇ ਜਨ ਪ੍ਰਵਾਨ ਹੋਏ, ਉਹ ਜਨ ਬਣ ਕੇ ਫਿਰ ਪ੍ਰਵਾਨ ਹੋ ਜਾਂਦਾ ਮਨੁੱਖ। ਮਹਾਰਾਜ ਜੀ ਕਹਿੰਦੇ ਜਿਨੀ ਇੱਕ ਨਾਮ ਦ੍ਰਿੜਿਆ ਦੁਤੀਆ ਭਉ ਚੁਕਾਇਆ, ਜਿਨ੍ਹਾਂ ਨੇ ਇੱਕੋ ਨਾਮ ਨੂੰ ਜੀਭਾ ਰਾਹੀਂ ਦ੍ਰਿੜ ਕੀਤਾ ਤੇ ਦੂਜਾ ਭਉ ਜਿਹੜਾ ਹੈ ਨਾ ਮਾਇਆ ਦਾ, ਸੰਸਾਰੀ ਫੁਰਨਿਆਂ ਦਾ, ਉਹ ਮਹਾਰਾਜ ਜੀ ਕਹਿੰਦੇ ਭਉ ਚੁਕਾਇਆ, ਉਹ ਭਉ ਚੁੱਕਿਆ ਜਾਂਦਾ। ਉਹਨੇ ਚੁੱਕਤਾ ਮਾਲਕ ਨੇ, ਪ੍ਰਭੂ ਨੇ। ਸੇ ਜਨ ਪ੍ਰਵਾਨ ਭਏ। ਮਹਾਰਾਜ ਜੀ ਕਹਿੰਦੇ ਉਹ ਜਨ ਜਿਹੜਾ ਨਾ ਗੁਰਮੁਖ, ਉਹ ਦਰਗਾਹ ਵਿੱਚ ਪ੍ਰਵਾਨ ਹੋ ਜਾਂਦਾ, ਲੋਕ ਪਰਲੋਕ ਵਿੱਚ ਉਹ ਪ੍ਰਵਾਨ ਹੈ। ਜਿਨ੍ਹਾਂ ਤੇ ਜਿਹਨੇ ਇੱਕੋ ਨਾਮ ਨੂੰ ਦ੍ਰਿੜ ਕੀਤਾ, ਦ੍ਰਿੜਿਆ ਦੁਤੀਆ ਭਉ, ਦੂਜਾ ਭਉ ਛੱਡਤਾ, ਸੰਸਾਰੀ ਹਉਮੈ ਹੰਕਾਰ ਤੇ ਪਦਾਰਥਾਂ ਦੀ ਖਮੈਸ਼ ਜਿਹਦੇ ਅੰਦਰੋਂ ਖਤਮ ਹੋ ਗਈ। ਇਉਂ ਕਹੈ ਨਾਨਕ ਧੰਨ ਸੋ ਵੇਲਾ, ਜਿਤ ਮੈਂ ਸਤਿਗੁਰ ਮਿਲਿਆ ਸੋ ਸੋ ਚਿੱਤ ਆਇਆ। ਅਖੀਰਲੀ ਪੰਕਤੀ ਵਿੱਚ ਇੱਥੇ ਮਹਾਰਾਜ ਫੇਰ ਦ੍ਰਿੜ ਕਰਾਉਂਦੇ ਹਨ, ਹੋਈ ਪੰਕਤੀ ਆਰੰਭ ਵਾਲੀ ਦ੍ਰਿੜ ਕਰਾਉਂਦੇ ਹਨ, ਅਖੀਰਲੇ ਬੰਦ ਦੀ ਪੰਕਤੀ ਤੇ ਬਚਨ ਕਰਦੇ ਹਨ, ਇਉਂ ਕਹੇ ਨਾਨਕ, ਮੈਂ ਮਹਾਰਾਜ ਜੀ ਕਹਿੰਦੇ ਕਹਿਣਾ ਕਰਦਾ ਹਾਂ, ਧੰਨ ਸੋ ਵੇਲਾ। ਮਹਾਰਾਜ ਜੀ ਕਹਿੰਦੇ ਉਹ ਵੇਲਾ ਭਾਗਾਂ ਵਾਲਾ ਹੈ, ਉਹ ਸਮਾਂ ਭਾਗਾਂ ਵਾਲਾ ਹੈ, ਜਿਤ ਮੈਂ ਸਤਿਗੁਰ ਮਿਲਿਆ, ਜਿਸ ਵੇਲੇ ਮੈਨੂੰ ਸੱਚਾ ਗੁਰੂ ਮਿਲ ਪਿਆ। ਉਹ ਭਾਗਾਂ ਵਾਲਾ ਸਮਾਂ ਹੈ ਜਿਸ ਵੇਲੇ ਮੈਂ ਉਹਦੇ ਦਰਸ਼ਨ ਕਰ ਲਏ, ਉਹਨੂੰ ਪਾ ਲਿਆ ਸ਼ਬਦ ਗੁਰਬਾਣੀ ਰਾਹੀਂ। ਮਹਾਰਾਜ ਜੀ ਕਹਿੰਦੇ ਉਹ ਧੰਨ ਸੋ ਵੇਲਾ, ਜਿਤ ਮੈਂ ਸਤਿਗੁਰੂ ਮਿਲਿਆ ਸੋ ਸਹੁ ਚਿੱਤ ਆਇਆ। ਜਦੋਂ ਉਹ ਚਿੱਤ ਵਿੱਚ ਆਪ ਪ੍ਰਗਟ ਹੋਇਆ, ਚਿੱਤ ਵਿੱਚ ਉਹਦਾ ਪ੍ਰਕਾਸ਼ ਹੋਇਆ, ਪਿਆਰਿਓ ਸਮਾਂ ਸੋਭਨੀਕ ਧੰਨ ਬਣ ਗਿਆ, ਭਾਗਾਂ ਵਾਲਾ ਬਣ ਗਿਆ। ਤਾਂ ਹੀ ਕਹੀਦਾ ਨਾ ਕਿ ਸਦਾ ਹੀ ਗੁਰੂ ਦੇ ਦਰਸ਼ਨ ਕਰੀਏ, ਗੁਰੂ ਦੀ ਬਾਣੀ ਸੁਣੀਏ, ਸ਼ਬਦ ਵਿਚਾਰ ਸੁਣੀਏ, ਸ਼ਬਦ ਪੜ੍ਹੀਏ, ਸ਼ਬਦ ਕੰਨਾਂ ਨਾਲ ਸੁਣੀਏ।
ਇਹ ਅੱਖਾਂ ਨੇਤਰਾਂ ਦੇ ਨਾਲ ਸੱਚੇ ਗੁਰੂ ਦੇ ਦਰਸ਼ਨ ਕਰੀਏ, ਸ਼ਬਦ ਰਾਹੀਂ ਉਹਦੇ ਦਰਸ਼ਨ ਪਾ ਲਈਏ, ਆਤਮਿਕ ਦਰਸ਼ਨ। ਇਹ ਤਾਂ ਹੀ ਬਾਣੀ ਵਾਰ-ਵਾਰ ਕਹਿੰਦੀ ਹੈ ਕਿ ਉਹ ਸਮਾਂ ਧੰਨ ਬਣ ਜਾਂਦਾ ਹੈ। ਗੁਰਸਿੱਖ ਜਦੋਂ ਗੁਰੂ ਦੇ ਦਰਸ਼ਨ ਕਰਦਾ ਹੈ, ਉਹਦੇ ਲਈ ਉਹ ਸਾਰਾ ਦਿਨ ਹੀ ਸੋਭਨੀਕ ਧੰਨ ਬਣ ਜਾਂਦਾ ਹੈ। ਪਿਆਰਿਓ, ਜਦੋਂ ਉੱਠਣਾ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕੀਤਾ ਤੇ ਸੱਚੇ ਗੁਰੂ ਦੇ ਦਰਸ਼ਨ ਕੀਤੇ ਨੇਤਰਾਂ ਰਾਹੀਂ ਤੇ ਆਤਮਾ ਰਾਹੀਂ, ਮਨ ਰਾਹੀਂ ਜਦੋਂ ਬਾਣੀ ਪੜ੍ਹਦੇ ਹਾਂ ਤੇ ਆਤਮਾ ਨੂੰ ਦਰਸ਼ਨ ਹੁੰਦੇ ਹਨ, ਮਨ ਨੂੰ। ਉਹ ਆਤਮਿਕ ਦਰਸ਼ਨ ਉਹਨਾਂ ਸੱਚੇ ਮਾਲਕ ਦੇ ਸ਼ਬਦ ਦਰਸ਼ਨ, ਉਹ ਜਦੋਂ ਗੁਰਸਿੱਖ ਕਰਦਾ ਹੈ, ਉਹ ਪਿਆਰਿਓ ਸਮਾਂ ਧੰਨ ਬਣ ਜਾਂਦਾ, ਉਹ ਦਿਨ ਧੰਨ, ਉਹ ਘੜੀ ਧੰਨ ਸੁਲੱਖਣੀ ਬਣਦੀ ਹੈ। ਉਹ ਸਮਾਂ ਦੇ ਮਹਾਰਾਜ ਜੀ ਕਹਿੰਦੇ ਸੁਲੱਖਣਾ ਬਣ ਜਾਂਦਾ ਹੈ ਜਦੋਂ ਗੁਰਸਿੱਖ ਪਿਆਰੇ ਗੁਰੂ ਦੇ ਸਤਿਗੁਰਾਂ ਦੇ ਦਰਸ਼ਨ ਕਰਦਾ ਹੈ। ਇਸ ਵਾਸਤੇ ਵਾਰ-ਵਾਰ ਬਾਣੀ ਦ੍ਰਿੜ ਕਰਾਂਦੀ ਹੈ ਗੁਰਸਿੱਖ ਨੂੰ ਕਿ ਸੱਚੇ ਮਾਲਕ ਦੇ ਦਰਸ਼ਨ ਕਰਕੇ ਦਿਨ ਦੀ ਸ਼ੁਰੂਆਤ ਕੀਤੀ ਜਾਵੇ, ਉਹ ਸਮਾਂ ਉਹਦੇ ਲਈ ਭਾਗਾਂ ਭਰਿਆ ਬਣ ਜਾਵੇਗਾ। ਇਹ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਇੱਥੇ ਅੱਠ ਬੰਦ ਇਹ ਛੰਤ ਦੇ ਸੰਪੂਰਨ ਹੁੰਦੇ ਹਨ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।